ਅੱਜ ਸਾਹਨੇਵਾਲ ਵੱਲੋਂ, ਸਾਹਨੇਵਾਲ ਇਲਾਕੇ ਵੱਲੋਂ ਜੋ ਵੀ ਇੱਕ ਰਸਦ ਅੱਜ ਇੱਥੇ ਇਕੱਤਰ ਹੋਈ ਹੈ, ਉਹਦੇ ਵਿੱਚ ਵੱਖ-ਵੱਖ ਪਿੰਡਾਂ ਤੋਂ, ਸਾਹਨੇਵਾਲ ਸ਼ਹਿਰ ਤੋਂ, ਅਨੰਦਪੁਰ ਤੋਂ, ਸਭ ਤੋਂ ਵੱਧ ਗੁਰਦੁਆਰਾ ਰੇਰੂ ਸ਼ਾਹ ਵੱਲੋਂ ਔਰ ਇਲਾਕੇ ਦੀ ਸੰਗਤ ਵੱਲੋਂ, ਭਰਾਵਾਂ ਵੱਲੋਂ, ਦੋਸਤਾਂ ਵੱਲੋਂ ਇੱਕ ਤੁੱਛ ਜਿਹੀ ਸਮੱਗਰੀ ਅਸੀਂ ਇਕੱਠੀ ਕੀਤੀ ਹੈ, ਜਿਹਦੇ ਵਿੱਚ ਤਕਰੀਬਨ ਦੋ ਟਰੱਕ ਜੋ ਕਿ ਆਪਣੇ ਕੈਟਲਸ ਦੇ ਲਈ ਹੈਗੀ ਹੈ, ਅਚਾਰ ਕਹਿ ਦਿੰਦੇ ਨੇ ਉਹਨੂੰ, ਔਰ ਤਿੰਨ ਅਸੀਂ ਛੋਟੀਆਂ ਟੈਂਪੂ ਜਿਵੇਂ ਕਹਿੰਦੇ ਹੁੰਦੇ ਨੇ ਉਹ, ਉਹ 'ਚ ਕਿੱਟਾਂ ਔਰ ਪਾਣੀ, ਹਰ ਇੱਕ ਕਿਸਮ ਦਾ ਜੋ ਵੀ ਇੱਕ ਲੋੜਵੰਦ ਦਵਾਈਆਂ, ਜੋ ਵੀ ਕਿਤੇ ਨੂੰ ਉੱਥੇ ਜਾਨਵਰਾਂ ਦੀਆਂ ਦਵਾਈਆਂ, ਜੋ ਕੁਝ ਵੀ ਇਕੱਠਾ ਹੋ ਸਕਦਾ ਸੀਗਾ, ਉਹ ਅਸੀਂ ਅੱਜ ਸਾਰਾ ਇਕੱਤਰ ਕਰਕੇ ਆਪਣੇ ਭੈਣ ਭਰਾ ਜੋ ਸਾਡੇ ਤਕਲੀਫ ਦੇ ਵਿੱਚ ਨੇ, ਉਹਨਾਂ ਦੀ ਮਦਦ ਦੇ ਲਈ ਇਸ ਇਲਾਕੇ ਵੱਲੋਂ, ਸਾਹਨੇਵਾਲ ਦੇ ਇਲਾਕੇ ਵੱਲੋਂ, ਦੋਸਤਾਂ ਵੱਲੋਂ, ਭਰਾਵਾਂ ਵੱਲੋਂ ਲੈ ਕੇ ਅੱਜ ਰਵਾਨਾ ਹੋ ਰਹੇ ਹਾਂ। ਔਰ ਪਰਮਾਤਮਾ ਅੱਗੇ ਮੈਂ ਅਰਦਾਸ ਕਰਦਾ ਕਿ ਜੋ ਵੀ ਮਾਈ ਭਾਈ, ਦੋਸਤ, ਮਿੱਤਰ ਜਿਨ੍ਹਾਂ ਨੇ ਇਸ ਔਖੀ ਘੜੀ ਦੇ ਵਿੱਚ ਇਹਨਾਂ ਭਰਾਵਾਂ ਦਾ, ਇਹਨਾਂ ਭੈਣਾਂ ਦਾ ਸਾਥ ਦਿੱਤਾ, ਔਰ ਅੱਗੇ ਮੈਂ ਤਾਂ ਕਹੂੰਗਾ ਕਿ ਇੰਨੀ, ਮੈਂ ਕਹੂੰਗਾ ਵੀ ਹਿੰਮਤ ਹੈ, ਇੰਨੇ ਕੁ ਲੋਕ ਅੱਗੇ ਆ ਰਹੇ ਨੇ ਇਸ ਕੰਮ ਦੇ ਲਈ। ਇਹ ਪੰਜਾਬੀਆਂ ਦੀ ਹੀ ਖੂਬੀ ਹੈ, ਇਹ ਪੰਜਾਬੀਅਤ ਦੀ ਹੀ ਖੂਬੀ ਹੈ ਕਿ ਹਰ ਕੋਈ ਚਾਹੁੰਦਾ ਹੈ ਕਿ ਮੈਂ ਜੋ ਮੇਰੇ ਭੈਣ ਭਾਈ ਤਕਲੀਫ 'ਚ ਨੇ, ਉਹਨਾਂ ਦੀ ਮੈਂ ਮਦਦ ਕਰਾਂ। ਸੋ ਇਹ ਅਸੀਂ ਇਸੇ ਤਰ੍ਹਾਂ ਹੀ ਕੰਟੀਨਿਊ ਰੱਖਾਂਗੇ।
ਅੱਜ ਕਿਹੜੇ ਇਲਾਕੇ 'ਚ ਜਾ ਰਹੇ ਹੋ?
ਔਰ ਇਸੇ ਤਰ੍ਹਾਂ ਅੱਜ ਤੋਂ 3 ਦਿਨ ਬਾਅਦ ਅਸੀਂ ਫੇਰ ਇੰਨਾ ਹੀ ਇੱਕ, ਮੈਂ ਕਹੂੰਗਾ ਵੀ ਸ਼ਾਇਦ ਇਸ ਤੋਂ ਵੀ ਵੱਧ ਆਪਣਾ ਸਮਾਨ ਇਕੱਤਰ ਕਰਕੇ ਉਹ ਬਾਬਾ ਨਾਨਕ ਉਧਰ ਰਮਦਾਸ ਦੇ ਏਰੀਏ ਦੇ ਵਿੱਚ ਪਰਸੋਂ ਜਾਂ ਚੌਥੇ ਦੁਬਾਰਾ ਫੇਰ ਲੈ ਕੇ ਜਾਵਾਂਗੇ। ਸੋ ਮੇਰੀ ਫੇਰ ਆਪਣੇ ਇਲਾਕਾ ਨਿਵਾਸੀਆਂ ਨੂੰ, ਸਾਧ ਸੰਗਤ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ, NRI ਭਰਾਵਾਂ ਨੂੰ, ਇੰਡਸਟਰੀਲਿਸਟਾਂ ਨੂੰ, ਜਿਨ੍ਹਾਂ ਨੇ ਬਹੁਤ ਸਾਥ ਵੀ ਦਿੱਤਾ, ਔਰ ਅੱਗੇ ਵੀ ਮੇਰੀ ਬੇਨਤੀ ਹੈ ਕਿ ਇਸ ਔਖੀ ਘੜੀ ਦੇ ਵਿੱਚ ਵੱਧ ਤੋਂ ਵੱਧ ਉਹ ਨਾਲ ਰਲ ਕੇ ਚੱਲਣ ਔਰ ਉਹਨਾਂ ਦੀ ਜੋ ਸਾਡੇ ਭਰਾ ਤਕਲੀਫ 'ਚ ਨੇ, ਉਹਨਾਂ ਦਾ ਆਪਾਂ ਵੱਧ ਤੋਂ ਵੱਧ ਸਾਥ ਦੇਈਏ।
ਸੇਵਾਦਾਰ ਵੀ ਜਾ ਰਹੇ ਨੇ, ਜਿਸ ਤਰ੍ਹਾਂ ਅੱਜ ਭਾਰੀ ਮੀਂਹ ਵੀ ਪੈ ਰਿਹਾ, ਉਹਦੇ ਵਿੱਚ ਜਾ ਕੇ ਉੱਥੇ ਸੇਵਾ ਕਰਨਗੇ, ਘਰ ਘਰ ਜਾਣਗੇ, ਕਿੱਥੇ ਕਿੱਥੇ?
ਹਾਂਜੀ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਕਿ ਅਸੀਂ ਪਹਿਲਾਂ ਤੁਰਨ ਦਾ ਟਾਈਮ ਤਾਂ ਸੁਬਾਹ ਰੱਖਿਆ ਸੀ, ਪਰ ਇਹ ਬਰਸਾਤ ਕਰਕੇ ਟਰੱਕ ਲੋਡ ਕਰਨ ਨੂੰ ਬੜਾ ਟਾਈਮ ਲੱਗ ਗਿਆ ਔਰ ਕਾਫੀ ਸੇਵਾਦਾਰ ਸਾਡੇ ਇਸ ਆਪਣੇ ਨਗਰ ਤੋਂ ਉਹ ਨਾਲ ਜਾ ਰਹੇ ਨੇ ਔਰ ਬੜਾ ਉਤਸ਼ਾਹ ਹੈ ਵੀ ਮੈਂ ਖਾਸ ਕਰ ਕਹੂੰਗਾ ਨੌਜਵਾਨਾਂ ਦੇ ਵਿੱਚ ਕਿ ਵੀ ਅਸੀਂ ਵੱਧ ਤੋਂ ਵੱਧ ਹਿੱਸਾ ਲਈਏ ਇਸ ਔਖੀ ਘੜੀ ਦੇ ਵਿੱਚ। ਸੋ ਮੈਂ ਸਾਰਿਆਂ ਦਾ ਹੀ ਇਸ ਜੋ ਵੀ ਸਾਥ ਦਿੱਤਾ ਹੈ ਹੁਣ ਤੱਕ, ਉਹਨਾਂ ਦਾ ਧੰਨਵਾਦ ਕਰਦਾ ਔਰ ਫੇਰ ਅੱਗੇ ਬੇਨਤੀ ਕਰਦਾ ਕਿ ਹੋਰ ਵੀ ਸੰਗਤ ਜਿੰਨੀ ਵੀ NRI ਭਰਾ ਖਾਸ ਕਰਕੇ ਇਸ ਔਖੀ ਘੜੀ ਦੇ ਵਿੱਚ ਜੋ ਸਾਥ ਦੇ ਸਕਣ, ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ।